ਜ਼ਿਲ੍ਹਾ ਤਰਨਤਾਰਨ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਉਸ ਵੇਲੇ ਵੱਡਾ ਬਲ ਮਿਲਿਆ, ਜਦੋਂ ਭਗਵਾਨ valmiki ਕ੍ਰਾਂਤੀ ਸੈਨਾ ਨੇ ਪਰਿਵਾਰ ਸਮੇਤ ਵੱਡੀ ਗਿਣਤੀ 'ਚ ਭਾਰਤੀ ਜਨਤਾ ਪਾਰਟੀ 'ਚ ਸ਼ਮੂਲੀਅਤ ਕੀਤੀ ਹੈ। ਲੋਕ ਸਭਾ ਹਲਕਾ khadur sahib ਤੋਂ ਉਮੀਦਵਾਰ ਮਨਜੀਤ ਸਿੰਘ ਮੰਨਾ ਨੂੰ ਸਮਰਥਨ ਦੇਣ ਦਾ ਐਲਾਨ ਕੀਤਾ ਹੈ। ਇਸ ਮੌਕੇ ਉਹਨਾਂ ਕਿਹਾ ਹੈ ਕਿ ਭਾਜਪਾ ਵੱਲੋਂ ਪਹਿਲੀ ਵਾਰ ਇੱਕ ਦਲਿਤ ਚਿਹਰੇ ਨੂੰ ਲੋਕ ਸਭਾ ਚੋਣਾਂ ਦੇ ਵਿੱਚ ਉਤਾਰਿਆ ਗਿਆ ਹੈ, ਜੋ ਕਿ ਵੱਡੇ ਮਾਣ ਵਾਲੀ ਗੱਲ ਹੈ। ਉਹਨਾਂ ਕਿਹਾ ਹੈ ਕਿ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਨੀਤੀਆਂ ਨੂੰ ਘਰ ਘਰ ਤੱਕ ਪਹੁੰਚਾਉਣਗੇ।
ਜਿਹੜਾ ਕ੍ਰਾਂਤੀ ਸੈਨਾ ਨੇ ਤੁਹਾਨੂੰ ਸਮਰਥਨ ਦਿੱਤਾ ਵਾ, ਕੀ ਕਹਿਣਾ ਚਾਹੁੰਦੇ ਜੀ?
ਮੈਂ ਧੰਨਵਾਦੀ ਹਾਂ ਆਪਣੇ ਵੀਰ ਸਰਵਣ ਗਿੱਲ ਜੀ ਦਾ, ਪ੍ਰਧਾਨ valmiki ਜੀ ਕ੍ਰਾਂਤੀ ਸੈਨਾ ਪੰਜਾਬ ਦੇ ਪ੍ਰਧਾਨ ਦਾ, ਇਹਨਾਂ ਦੀ ਸਮੁੱਚੀ ਟੀਮ ਦਾ, ਕਿ ਜਿਨ੍ਹਾਂ ਨੇ ਅੱਜ ਭਾਰਤੀ ਜਨਤਾ ਪਾਰਟੀ ਨੂੰ ਹਲਕਾ khadur sahib ਦੇ ਵਿੱਚ ਆਪਣਾ ਸਮਰਥਨ ਦਿੱਤਾ। ਮੈਂ ਦਿਲ ਦੀਆਂ ਗਹਿਰਾਈਆਂ ਚੋਂ ਸਰਵਣ ਗਿੱਲ ਜੀ ਤੇ ਇਹਨਾਂ ਦੀ ਸਮੁੱਚੀ ਟੀਮ ਦਾ ਧੰਨਵਾਦ ਕਰਦਾ, ਕਿਉਂਕਿ ਬੜੇ ਪੁਰਾਣੇ ਸਬੰਧ ਵੀ ਆ ਮੇਰੇ ਭਰਾ ਦੇ ਨਾਲ, ਇਕੱਠੇ ਅਸੀਂ ਇੱਕੇ ਭਾਈਚਾਰੇ ਤੋਂ ਆ ਤੇ ਅੱਜ ਇਹਨਾਂ ਨੇ ਮਹਿਸੂਸ ਕੀਤਾ ਕਿ ਜੇ ਭਾਰਤੀ ਜਨਤਾ ਪਾਰਟੀ ਨੇ ਸਾਡੇ ਭਾਈਚਾਰੇ ਨੂੰ ਐਡਾ ਵੱਡਾ ਮਾਣ ਦਿੱਤਾ ਤੇ ਸਾਡਾ ਵੀ ਇਹ ਫਰਜ਼ ਬਣਦਾ ਕਿ ਅਸੀਂ ਵੱਧ ਚੜ੍ਹ ਕੇ ਡਟ ਕੇ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਮਦਦ ਕਰੀਏ। ਸੋ ਮੈਂ ਸਰਵਣ ਗਿੱਲ ਜੀ ਤੇ ਇਹਨਾਂ ਦੇ ਸਮੁੱਚੇ ਸਾਥੀਆਂ ਦਾ ਆਪਣੇ ਵੱਲੋਂ, ਭਾਰਤੀ ਜਨਤਾ ਪਾਰਟੀ ਦੀ ਸਮੁੱਚੀ ਟੀਮ ਵੱਲੋਂ ਕੋਟਨ ਕੋਟ ਧੰਨਵਾਦ ਕਰਦਾ।
ਇੱਕ ਹੋਲਡ ਬਣਾਉਣ ਵਾਸਤੇ ਬੀਜੇਪੀ ਦਾ, ਖਾਸ ਕਰਕੇ ਜਦੋਂ ਆਪਾਂ ਗੱਲ ਕਰੀਏ, ਕਿਉਂਕਿ ਲੋਕ ਸਭਾ khadur sahib ਨੂੰ ਪੰਥਕ ਹਲਕਾ ਵੀ ਕਿਹਾ ਜਾਂਦਾ, ਇੱਥੇ ਹੋਲਡ ਬਣਾਉਣ ਵਾਸਤੇ ਕੋਈ ਸਟ੍ਰੈਟਜੀ ਬਣਾਈ ਗਈ ਸੀ? ਕਿਹੋ ਜਿਹਾ ਰਿਸਪੌਂਸ ਮਿਲ ਰਿਹਾ ਕੁਝ?
ਗੁਰੂ ਮਹਾਰਾਜ ਦੀ ਬੜੀ ਕਿਰਪਾ ਜੀ, ਪਿੰਡਾਂ ਦੇ ਵਿੱਚ ਜਾ ਰਹੇ ਹਾਂ, ਲੋਕ ਇੰਨਾ ਕੁ ਸਹਿਯੋਗ ਤੇ ਸਪੋਰਟ ਕਰ ਰਹੇ ਨੇ ਕਿ ਲੋਕ ਆਪਣੇ ਆਪ ਕਹਿਣ ਤੋਂ ਬਿਨਾਂ ਹੀ ਅੱਜ ਭਾਰਤੀ ਜਨਤਾ ਪਾਰਟੀ ਦੀ ਸਪੋਰਟ ਕਰਨ ਵਾਸਤੇ ਤਿਆਰ ਬੈਠੇ ਨੇ, ਕਿਉਂਕਿ ਜੋ ਭਾਰਤੀ ਜਨਤਾ ਪਾਰਟੀ ਤੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਦੇਸ਼ ਵਾਸਤੇ ਤੇ ਖਾਸ ਕਰਕੇ ਸਾਡੇ ਗਰੀਬ ਭਾਈਚਾਰੇ ਦੇ ਲੋਕਾਂ ਵਾਸਤੇ ਜੋ ਕੁਝ ਉਹਨਾਂ ਨੇ ਕੀਤਾ ਵਾ, ਲੋਕ ਉਸ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਅੱਜ ਭਾਰਤੀ ਜਨਤਾ ਪਾਰਟੀ ਨੂੰ ਸਪੋਰਟ ਕਰ ਰਹੇ ਨੇ।
ਇੱਕ ਜਿਹੜਾ ਆਜ਼ਾਦ ਉਮੀਦਵਾਰ ਦਾ ਬੜੀ ਚਰਚਾ ਚੱਲ ਰਹੀ ਆ ਹਲਕੇ ਦੇ ਵਿੱਚ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਸਰ ਤੁਸੀਂ, ਕਿਸ ਤਰ੍ਹਾਂ ਵੇਖਦੇ ਜੀ?
ਹਰ ਇੱਕ ਨੂੰ ਅਧਿਕਾਰ ਆ ਇਲੈਕਸ਼ਨ ਲੜਨ ਦਾ ਜੀ, ਸਾਰੇ ਵੀਰ ਮੇਰੇ ਇਲੈਕਸ਼ਨਾਂ ਲੜਨ, ਪਰ ਮੈਂ ਸਾਰੇ ਵੀਰਾਂ ਨੂੰ ਇੱਕ ਬੇਨਤੀ ਕਰੂੰਗਾ ਕਿ ਸਾਨੂੰ ਆਪਸ ਵਿੱਚ ਦੀ ਕਿਸੇ ਦੇ ਖਿਲਾਫ ਨਹੀਂ ਕੋਈ ਇਹੋ ਜਿਹੀ ਟਿੱਪਣੀ, ਕੋਈ ਐਲੀਗੇਸ਼ਨ, ਕੋਈ ਕਿਸੇ ਦੇ ਜਾਤੀ ਦੇ ਖਿਲਾਫ, ਕੋਈ ਪਰਸਨਲ ਕਿਸੇ ਦੇ ਖਿਲਾਫ ਬੋਲਣਾ ਚਾਹੀਦਾ। ਸਾਨੂੰ ਇਹ ਲੋਕਾਂ ਨੂੰ ਜਾ ਕੇ ਕਹਿਣਾ ਚਾਹੀਦਾ ਕਿ ਅਸੀਂ ਤੁਹਾਡੇ ਵਾਸਤੇ ਕੀ ਕਰ ਸਕਦੇ, ਸਾਨੂੰ ਤੁਸੀਂ ਵੋਟ ਕਿਉਂ ਪਾਓ, ਅਸੀਂ ਤੁਹਾਡੇ ਵਾਸਤੇ ਕੀ ਕਰਾਂਗੇ। ਇਹ ਲੋਕਾਂ ਨੂੰ ਜਾ ਕੇ ਪਾਲਿਸੀਆਂ ਦੱਸਣੀਆਂ ਚਾਹੀਦੀਆਂ ਵਾ, ਨਾ ਕਿ ਸਾਨੂੰ ਇੱਕ ਦੂਜੇ ਨੂੰ ਭੰਡਣਾ ਚਾਹੀਦਾ।
ਇੱਕ ਬਾਰਡਰ ਹਲਕਾ ਹੋਣ ਦੇ ਨਾਤੇ ਆਪਾਂ ਨੂੰ ਇੱਧਰ ਨਸ਼ੇ ਦਾ ਬੜਾ ਸਾਹਮਣਾ ਕਰਨਾ ਪੈ ਰਿਹਾ ਵਾ ਔਰ ਲੋਕ ਬੜੇ ਤੰਗ ਹੈਗੇ ਨਸ਼ੇ ਦੀ ਖੇਡ ਤੋਂ, ਕੀ ਕਹਿਣਾ ਚਾਹੁੰਦੇ ਜੀ?
ਮੈਂ ਤਾਂ ਲੋਕਾਂ ਨੂੰ ਜਿੱਥੇ ਵੀ ਜਾਂਦਾ ਜੀ ਇਹੀ ਵਿਸ਼ਵਾਸ ਦਿਵਾਉਣਾ ਕਿ ਪਿੱਛੇ ਲੋਕਾਂ ਨਾਲ ਬੜਾ ਧੋਖਾ ਹੋਇਆ, ਠੱਗੀ ਹੋਈ ਆ, ਕਿ 2022 ਦੇ ਵਿੱਚ ਜਿਹੜੀ ਅੱਜ ਪੰਜਾਬ ਦੇ ਵਿੱਚ ਸਰਕਾਰ ਆ, ਇਹਨਾਂ ਨੇ ਲੋਕਾਂ ਨੂੰ ਕਿਹਾ ਸੀ ਕਿ ਨਸ਼ਾ ਖਤਮ ਕਰ ਦਿਆਂਗੇ, ਬੇਰੁਜ਼ਗਾਰੀ ਖਤਮ ਕਰ ਦਿਆਂਗੇ, ਪੰਜਾਬ ਨਸ਼ਾ ਮੁਕਤ ਕਰ ਦਿਆਂਗੇ, ਰਿਸ਼ਵਤਖੋਰੀ ਖਤਮ ਕਰ ਦਿਆਂਗੇ, ਪਰ ਉਹਨਾਂ ਸਾਰੀਆਂ ਚੀਜ਼ਾਂ 'ਚੋਂ ਕੁਝ ਵੀ ਨਹੀਂ ਹੋਇਆ।
ਤੇ ਅਸੀਂ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਆਓ ਵੀਰੋ, ਰਲ ਮਿਲ ਕੇ ਤਕੜੇ ਹੋ ਕੇ ਡਟ ਕੇ ਭਾਰਤੀ ਜਨਤਾ ਪਾਰਟੀ ਦਾ ਸਾਥ ਦਿਓ, ਤਾਂ ਇਹ ਸਾਰੀਆਂ ਗੱਲਾਂ ਖਤਮ ਹੋਣੀਆਂ ਜੇ, ਕਿਉਂਕਿ ਸਾਡੇ ਕੋਲ ਬੜੀ ਵੱਡੀ ਇੱਕ ਐਗਜ਼ਾਮਪਲ ਆ, ਸਾਡੇ ਨਾਲ ਹੀ ਯੂਪੀ ਸਟੇਟ ਆ। ਅੱਜ ਯੂਪੀ ਸਟੇਟ ਜਿਹੜੀ ਕਿ ਇੱਕ ਸਾਰਿਆਂ ਤੋਂ ਬਦਨਾਮ ਸਟੇਟ ਕਹਿ ਲਓ, ਜਿੱਥੇ ਗੁੰਡਾ ਰਾਜ ਸੀ, ਤੇ ਜੇ ਅੱਜ ਸੇਫ ਸਟੇਟ ਸਮਝੀ ਜਾਂਦੀ ਆ ਤੇ ਉਹ ਯੂਪੀ ਆ, ਕਿਉਂਕਿ ਉੱਥੇ ਭਾਰਤੀ ਜਨਤਾ ਪਾਰਟੀ ਦਾ ਰਾਜ ਆ।
ਇਹ ਜਿਹੜੀ ਪੰਜਾਬ ਸਰਕਾਰ ਹੈ, ਇਸ ਵੇਲੇ ਮੌਜੂਦਾ ਪੰਜਾਬ ਸਰਕਾਰ ਚੱਲ ਰਹੀ ਆ, ਇਹਨਾਂ ਦੇ ਇੱਕ ਜੁਮਲਾ ਪਾਰਟੀ ਵੀ ਕਿਹਾ ਜਾ ਰਿਹਾ, ਤੁਸੀਂ ਇਹਨਾਂ ਦੀਆਂ ਸਕੀਮਾਂ ਨੂੰ ਕਿਵੇਂ ਵੇਖਦੇ, ਜਿਸ ਤਰ੍ਹਾਂ ਇਹ ਲੋਕਾਂ ਨੂੰ ਕਿਵੇਂ ਭਰਮਾਉਂਦੇ ਆ, ਕੀ ਕਹਿਣਾ?
ਕੋਈ ਸਕੀਮ ਹੋਵੇ ਤੇ ਆਪਾਂ ਕਹੀਏ ਜੀ। ਕੋਈ ਅਜੇ ਤੱਕ ਤੇ ਇਹਨਾਂ ਕੋਈ ਪਾਲਿਸੀ ਨਹੀਂ ਬਣੀ ਜੀ। ਉਹ ਸਾਡੇ ਕੇਜਰੀਵਾਲ ਸਾਹਿਬ ਦਿੱਲੀਓਂ ਆ ਕੇ ਕਹਿੰਦੇ ਸੀ ਕਿ ਮੈਂ 54,000 ਕਰੋੜ ਇੱਧਰੋਂ ਇਕੱਠਾ ਕਰ ਲੈਣਾ, 20,000 ਕਰੋੜ ਇੱਧਰੋਂ ਇਕੱਠਾ ਕਰ ਲੈਣਾ, ਮੈਨੂੰ ਕਿਸੇ ਦੇ ਅੱਗੇ ਹੱਥ ਫੈਲਾਉਣ ਦੀ ਲੋੜ ਨਹੀਂ। ਤੇ ਅੱਜ ਸਾਡੀਆਂ ਮਾਤਾਵਾਂ ਭੈਣਾਂ ਜਿਨ੍ਹਾਂ ਨਾਲ ਹਜ਼ਾਰ ਹਜ਼ਾਰ ਦਾ ਵਾਅਦਾ ਕੀਤਾ ਸੀ, ਉਹ ਅੱਜ ਇਹਨਾਂ ਨੂੰ ਗਾਲਾਂ ਕੱਢ ਰਹੀਆਂ ਨੇ। ਸਾਡੇ ਬੇਰੁਜ਼ਗਾਰ ਨੌਜਵਾਨ ਜਿਨ੍ਹਾਂ ਨੂੰ ਕਿਹਾ ਸੀ ਕਿ ਤੁਹਾਨੂੰ ਨੌਕਰੀਆਂ ਦੇਵਾਂਗੇ, ਤੇ ਜਿੰਨਾ ਚਿਰ ਤੱਕ ਨੌਕਰੀਆਂ ਨਹੀਂ ਮਿਲਦੀਆਂ ਓਨਾ ਚਿਰ ਤੱਕ ਤੁਹਾਨੂੰ 2500 ਰੁਪਈਆ ਬੇਰੁਜ਼ਗਾਰੀ ਭੱਤਾ ਦੇਵਾਂਗੇ, ਅੱਜ ਕਿਸੇ ਨੂੰ ਕੁਝ ਨਹੀਂ ਮਿਲ ਰਿਹਾ।
ਸਰ, ਜਿਹੜੀ ਮੋਦੀ ਸਾਹਿਬ ਦੀਆਂ ਸਕੀਮਾਂ ਹੈਗੀਆਂ ਵਾ ਨਵੀਆਂ, ਜਿਹੜੀਆਂ ਉਹਨਾਂ ਨੇ ਐਲਾਨ ਕੀਤਾ ਗਰੰਟੀ, ਉਹਦੇ ਬਾਰੇ ਕੀ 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 ਹੈਗੀਆਂ ਨਵੀਆਂ?
ਜੀ ਮੋਦੀ ਸਾਹਿਬ ਨੇ, ਅਸੀਂ ਇਹ ਤੋਂ ਬਾਅਦ ਚ ਪ੍ਰੈਸ ਕਾਨਫਰੰਸ ਕਰਨੀ ਹੈ, ਤੁਹਾਨੂੰ ਆਹ ਕਿਤਾਬਚਾ ਅਸੀਂ ਜਾਰੀ ਕਰਦੇ ਹਾਂ। ਪੰਜਾਬ ਦੀਆਂ ਜਿੰਨੀਆਂ ਵੀ ਸਕੀਮਾਂ, ਜਿੰਨਾ ਪੰਜਾਬ ਨੂੰ ਪੈਸਾ ਆਇਆ, ਉਹ ਕੱਲੀ ਕੱਲੀ ਡਿਟੇਲ ਤੁਹਾਨੂੰ ਦੇ ਦਿਆਂਗੇ, ਉਹ ਤੋਂ ਤੁਸੀਂ ਸਾਰਾ ਕੁਝ ਪਤਾ।
ਇੱਕ ਜਿਹੜਾ ਸਮਾਰਟ ਸਿਟੀ ਬਣਾਉਣ ਬਾਰੇ ਪਿਛਲੇ ਲੰਬੇ ਸਮੇਂ ਤੋਂ ਭਾਜਪਾ ਨੇ ਵਾਅਦਾ ਕੀਤਾ ਸੀਗਾ ਆਪਣੇ, ਉਹ ਸਮਾਰਟ ਸਿਟੀਆਂ ਬਾਰੇ ਜਿਹੜਾ ਵਾ ਕਿਸ ਤਰ੍ਹਾਂ ਦਾ?
ਕਿਹਨੂੰ? ਸਮਾਰਟ ਸਿਟੀਆਂ ਦੇ ਪੈਸੇ ਆਏ ਨੇ ਜੀ, ਪਰ ਉਹਦੇ ਵਿੱਚ ਵੀ ਪੰਜਾਬ ਸਰਕਾਰ ਜਿਹੜਾ ਅੜਿੱਕਾ ਬਣ ਰਹੀ ਆ। ਕਿਸੇ ਕੰਮ ਵਾਸਤੇ ਵੀ ਪੈਸੇ ਆਉਂਦੇ ਨੇ ਤੇ ਇਹ ਪੰਜਾਬ ਸਰਕਾਰ ਉਹਨੂੰ ਉਸ ਸਕੀਮ ਤੇ ਇਸਤੇਮਾਲ ਨਹੀਂ ਕਰਦੇ, ਕਿਉਂਕਿ ਇਹ ਚਾਹੁੰਦੇ ਨੇ ਕਿ ਜੋ ਮੋਦੀ ਸਾਹਿਬ ਅੱਜ ਭੇਜ ਰਹੇ ਨੇ ਤੇ ਜੇ ਇਹ ਸਕੀਮਾਂ ਸਹੀ ਤਰੀਕੇ ਨਾਲ ਲਾਗੂ ਹੋ ਗਈਆਂ ਤੇ ਮੋਦੀ ਸਾਹਿਬ ਦੀ ਬੱਲੇ ਬੱਲੇ ਹੋ ਜਾਣੀ ਆ। ਪਰ ਇਹਨਾਂ ਚੀਜ਼ਾਂ ਨੂੰ ਮੋਦੀ ਸਾਹਿਬ ਦੀ ਬੱਲੇ ਬੱਲੇ ਹੋਣੋਂ ਇਹਨਾਂ ਦੀਆਂ ਰੁਕਾਵਟਾਂ ਨਹੀਂ ਰੋਕ ਸਕਦੀਆਂ। ਮੋਦੀ ਸਾਹਿਬ ਪ੍ਰਧਾਨ ਮੰਤਰੀ ਵੀ ਬਣਨ ਜਾ ਰਹੇ ਆ ਤੇ 2027 ਚ ਸਰਕਾਰ ਵੀ ਇੱਥੇ ਭਾਰਤੀ ਜਨਤਾ ਪਾਰਟੀ ਦੀ ਬਣੂ।